ਜੀ ਦੋਸਤੋ, ਤੁਸੀਂ ਜਿਵੇਂ ਦੇਖ ਰਹੇ ਹੋ, Swaraj ਟਰੈਕਟਰ ਰੂਟਾਵੇਟਰ ਪਾ ਰੱਖਿਆ ਬਾਈ ਨੇ ਤੇ ਟਰੈਕਟਰ ਬਹੁਤ ਜ਼ਿਆਦਾ ਧੂੰਆਂ ਧੋਰ ਹੁੰਦਾ ਗਾ। ਤੁਹਾਨੂੰ ਅੱਗੇ ਧੂੰਏਂ ਦੀ ਵੀਡੀਓ ਵੀ ਦਿਖਾਵਾਂਗੇ। ਤੇ ਕੋਈ ਜ਼ਿਆਦਾ ਰੂਟਾਵੇਟਰ ਦੀ ਡੂੰਘਾਈ ਵੀ ਨਹੀਂ ਹੈਗੀ, ਹੋਸੇ ਹੋਸਾ ਕੰਮ ਆ ਇਹਦਾ ਕਿਰਾਏ ਵਾਲਾ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ, ਕੋਈ ਇੰਨਾ ਰੂਟਾਵੇਟਰ ਨਹੀਂ ਡੂੰਘਾ ਹੈਗਾ। ਆਹ ਦੇਖੋ, ਆਹ ਦੇਖੋ, ਰੂਟਾਵੇਟਰ ਵੀ ਇੰਨਾ ਡੂੰਘਾ ਨਹੀਂ ਹੈਗਾ। ਸਾਰਾ ਇੰਚ ਇੰਚ, 2-2 ਇੰਚ ਰੂਟਾਵੇਟਰ ਆ। ਸਾਰਾ ਇੰਚ ਇੰਚ, 2-2 ਇੰਚ ਰੂਟਾਵੇਟਰ ਆ। ਤੇ ਟਰੈਕਟਰ, ਪੂਰੀ ਟਰੈਕਟਰ ਦੀ ਜਾਨ ਕੱਢ ਰੱਖੀ ਹੈ ਰੂਟਾਵੇਟਰ ਨੇ। ਤੇ ਹੋਰ ਤੁਸੀਂ ਕਮੈਂਟ ਕਰਕੇ ਦੱਸ ਦਿਓ।
ਕਹਿੰਦੇ ਜ਼ੋਰ ਲੱਗਿਆ ਪਿਆ ਹੈ।
ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਟਰੈਕਟਰ ਰੂਟਾਵੇਟਰ ਤੇ ਕਿਹੜਾ ਸਹੀ ਆ। ਤੇ ਲਿਫਟ ਤੇ ਵੀ ਮਿੰਟ ਮਿੰਟ ਬਾਅਦ ਹੱਥ ਲਾਉਣਾ ਪੈਂਦਾ ਇਹਦੇ, ਕੋਈ ਖਾਸ ਡੂੰਘਾ ਵੀ ਨਹੀਂ ਹੈਗਾ ਟਰੈਕਟਰ ਦੀ। ਤੁਹਾਨੂੰ ਇੱਥੋਂ ਵੀ ਇੱਥੋਂ ਵੀ ਆਹ ਰੂਟਾਵੇਟਰ ਦੀ ਤੁਹਾਨੂੰ ਡੂੰਘਾਈ ਚੈੱਕ ਕਰਾਉਣੇ ਆ।
ਦਿਖਾਈ, ਹੋਰ ਦਿਖਾ, ਦਿਖਾਈ।
ਮਿੱਟੀ ਪਰਾਂ ਕਰਕੇ ਦਿਖਾ, ਹੁਣ ਦਿਖਾ। ਇੰਨਾ ਇੰਨਾ ਦੋ ਦੋ, ਦੋ ਦੋ, ਤਿੰਨ ਤਿੰਨ ਉਂਗਲਾਂ ਡੂੰਘਾਈ ਆ ਰੂਟਾਵੇਟਰ ਦੀ।
ਇਹ ਬੰਨੀ ਕਰਕੇ ਰੱਖਣਾ ਟਰੈਕਟਰ ਬੰਨੀ।
ਤੇ ਤੁਸੀਂ ਆਪਦਾ ਮਨਪਸੰਦ ਟਰੈਕਟਰ ਦੱਸੋ ਵੀ ਤੁਹਾਡਾ ਕਿਹੜਾ ਮਨਪਸੰਦ ਟਰੈਕਟਰ ਆ। ਸਵਰਾਜ ਟਰੈਕਟਰ ਬਹੁਤ ਜ਼ਿਆਦਾ ਜ਼ੋਰ ਲਾਉਂਦਾ ਗਾ ਰੂਟਾਵੇਟਰ ਤੇ। ਆਹ ਦੇਖ। ਆਹ ਟਰੈਕਟਰ ਜਿਹੜਾ ਚੱਲੀ ਜਾਂਦਾ ਜੀ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
855 ਟਰੈਕਟਰ ਹੈ ਜੀ।
ਹਾਂਜੀ।
ਇਹ ਮੇਰੇ ਵਿਚਾਰ ਨੇ ਕਈ ਰਿਪੇਅਰ ਘੱਟ ਲੱਗਦਾ।
ਅੱਛਾ ਜੀ। ਤੇ ਧੂੰਆਂ ਬਹੁਤ ਮਾਰਦਾ ਜੀ ਇਹ, ਰੂਟਾਵੇਟਰ ਦੀ ਡੂੰਘਾਈ ਵੀ ਨਹੀਂ ਹੈਗੀ ਇੰਨੀ।
ਉਹ ਡਰਾਈਵਰ ਦੇ ਇਸ਼ਾਰੇ ਆ ਜੀ।
ਇਹਦਾ ਇੰਨਾ ਇੰਨਾ ਦੋ ਦੋ ਉਂਗਲਾਂ, ਇੰਚ ਇੰਚ ਮਿੱਟੀ ਵੀ ਪੱਟੀ ਆ ਹਜੇ।
ਮੀਂਹ ਬਹੁਤ ਜ਼ਿਆਦਾ ਪਏ ਹੋਏ ਨੇ, ਜ਼ਿਆਦਾ ਮੀਂਹ ਪੈਣ ਕਰਕੇ ਇਹ ਮਸਾਂ ਪੱਟਦਾ ਜੀ ਰੂਟਾਵੇਟਰ।
ਤੁਹਾਡਾ ਮਨਪਸੰਦ ਟਰੈਕਟਰ ਹੈ ਜੀ ਇਹ?
ਸਾਡਾ ਇੱਕ ਨੰਬਰ ਆ ਜੀ।
ਠੀਕ ਹੈ ਜੀ।